ਹਾਂਜੀ, ਅੱਜ ਦੇ ਲਾਈਵ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਸਾਰੇ ਕਿੱਦਾਂ, ਠੀਕ ਠਾਕ? ਅੱਜ ਵੀ ਆਪਾਂ ਤੁਹਾਡੇ ਲਈ ਇੱਕ ਬਹੁਤ ਸੌਖਾ ਜਿਹਾ, ਹਨਾ, ਤਰੀਕਾ ਕਹਿ ਸਕਦੇ ਹਾਂ ਸ਼ਰਟ ਦੇ ਲਈ, ਲਾਈਨਿੰਗ ਵਾਲੀ ਸ਼ਰਟ ਦੇ ਲਈ, ਜਿਸ ਦੇ ਨਾਲ ਆਪਣੇ ਸ਼ਰਟ ਦੇ ਵਿੱਚ ਨਾ ਝੋਲ ਨਹੀਂ ਪਊਗਾ, ਪੂਰੀ ਪ੍ਰੋਪਰ ਉਸਦੀ ਫਿਟਿੰਗ ਆ ਜਿਹੜੀ ਸਹੀ ਤਰੀਕੇ ਦੇ ਨਾਲ ਫਿਟਿੰਗ ਜੋ ਬਣੂਗੀ। ਜੇ ਤੁਸੀਂ ਸਾਡੇ ਲਾਈਵ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਜੀ, ਜਾਂ ਤੁਸੀਂ ਸਾਡੇ ਪੇਜ ਤੇ ਜਾ ਕੇ ਸਾਡੀਆਂ ਸ਼ੋਰਟ ਵੀਡੀਓ ਵੀ ਦੇਖ ਸਕਦੇ ਹੋ। ਤੁਹਾਨੂੰ ਕੁਝ ਵਧੀਆ ਲੱਗਦਾ ਵੀਡੀਓ ਵਿੱਚ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਤੇ ਵੱਧ ਤੋਂ ਵੱਧ ਸਾਡੇ ਲਾਈਵ ਨੂੰ ਤੁਸੀਂ ਜੁਆਇਨ ਕਰੋ ਤੇ ਲਾਈਵ ਨੂੰ ਚੱਲਦੇ ਚੱਲਦੇ ਤੁਸੀਂ ਲਾਈਕ ਪਲੀਜ਼ ਜ਼ਰੂਰ ਕਰਿਆ ਕਰੋ। ਜਿਵੇਂ ਕਿ ਆਪਾਂ ਸ਼ਰਟ ਦੀ ਵਿੱਚ ਪਲੇਟ ਵਗੈਰਾ ਪਵਾਉਣੇ ਆ ਨਾ, ਫਿਟਿੰਗ ਦੇ ਪ੍ਰੋਪਰ ਨਿਸ਼ਾਨ ਲਗਾਉਣੇ ਆ ਤੇ ਲਾਈਨਿੰਗ ਵਾਲੇ ਸੂਟ ਦੇ ਵਿੱਚ ਤੇ ਸਿੰਪਲ ਸੂਟ ਦੇ ਵਿੱਚ ਚਲੋ ਆਪਾਂ ਇੰਨੀ ਆਪਾਂ ਨੂੰ ਪ੍ਰੋਬਲਮ ਨਹੀਂ ਹੁੰਦੀ, ਤੇ ਲਾਈਨਿੰਗ ਵਾਲੇ ਵਿੱਚ ਆਪਾਂ ਨੂੰ ਇਹ ਪ੍ਰੋਬਲਮ ਹੋ ਜਾਂਦੀ ਹੈ ਕਿਉਂਕਿ ਕੱਪੜਾ ਡਬਲ ਹੋ ਜਾਂਦਾ। ਤੇ ਜੇ ਆਪਾਂ ਉਹਦੇ ਪਹਿਲਾਂ ਹੀ ਸਹੀ ਤਰੀਕੇ ਦੇ ਨਾਲ ਜੇ ਆਪਾਂ ਉਹਦੀ ਮਾਰਕਿੰਗ ਕਰਾਂਗੇ ਨਾ, ਤੇ ਆਪਣੇ ਫਿਟਿੰਗ ਦੇ ਨਿਸ਼ਾਨ ਵੀ ਪੂਰੇ ਵਧੀਆ ਲੱਗਣਗੇ ਤੇ ਸੂਟ ਵੀ ਪੂਰਾ ਵਧੀਆ ਆਪਣਾ ਬਣੂਗਾ। ਤੇ ਤੁਹਾਨੂੰ ਦਿਖਾਵਾਂਗੇ ਆਪਾਂ ਲਾਈਵ ਦੇ ਵਿੱਚ ਤੇ ਕਿੱਦਾਂ ਆਪਾਂ ਉਸ ਨੂੰ ਸੌਖੇ ਤਰੀਕੇ ਦੇ ਨਾਲ ਸੈੱਟ ਕਰ ਸਕਦੇ ਹਾਂ ਫਿਟਿੰਗ ਨੂੰ। ਹਾਂਜੀ, ਜੋ ਸਾਡੇ ਨਾਲ ਪਹਿਲਾਂ ਤੋਂ ਜੁੜੇ ਹੋਏ ਨੇ ਜੀ, ਸਾਡੇ ਚੈਨਲ ਨੂੰ ਪਹਿਲਾਂ ਤੋਂ ਤੁਸੀਂ ਦੇਖ ਰਹੇ ਹੋ ਤੇ ਤੁਸੀਂ ਫੋਲੋ ਵੀ ਕੀਤਾ ਹੋਇਆ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜੋ ਸਾਡੇ ਨਵੇਂ ਨੇ, ਨਵੇਂ ਵਿਊ ਨੇ, ਆਪਣੇ ਲਾਈਵ ਨੂੰ ਦੇਖ ਰਹੇ ਨੇ, ਤੇ ਤੁਸੀਂ ਪਲੀਜ਼ ਸਾਡੇ ਚੈਨਲ ਨੂੰ ਸਪੋਰਟ ਕਰਿਓ ਜੀ।
ਸਭ ਤੋਂ ਪਹਿਲਾਂ ਜੀ ਸਾਡੇ ਲਾਈਵ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜੇ ਤੁਸੀਂ ਲਾਈਵ ਨੂੰ ਜੁਆਇਨ ਕੀਤਾ ਤੇ ਨਾਲ ਦੀ ਨਾਲ ਤੁਸੀਂ ਇਹਨੂੰ ਨਾ ਲਾਈਕ ਪਲੀਜ਼ ਕਰਦੇ ਰਿਹਾ ਕਰੋ। ਅਸੀਂ ਵੀ ਇਹ ਚੀਜ਼ ਦੇਖਦੇ ਹੁੰਦੇ ਆ ਕਿ ਆਪਣੇ ਲਾਈਵ ਨੂੰ ਹਨਾ ਕਿੰਨੇ ਲਾਈਕ ਮਿਲਦੇ ਨੇ, ਤੇ ਵੱਧ ਤੋਂ ਵੱਧ ਜੇ ਆਪਣੇ ਲਾਈਵ ਨੂੰ ਲਾਈਕ ਮਿਲਦੇ ਨੇ ਤਾਂ ਆਪਣਾ ਜੋ ਚੈਨਲ ਆ ਥੋੜ੍ਹਾ ਜਿਹਾ ਅੱਗੇ ਹੈ ਨਾ ਗਰੋ ਕਰਦਾ ਵਾ। ਆਪਣੀ ਪੂਰੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਨਾਲ ਸੌਖੇ ਤਰੀਕੇ ਦੇ ਨਾਲ ਹੈ ਨਾ ਜੋ ਆਪਾਂ ਕੰਮ ਕਰਦੇ ਹਾਂ ਤੇ ਤੁਹਾਡੇ ਨਾਲ ਆਪਾਂ ਸਾਂਝੇ ਵੀ ਕਰਦੇ ਹਾਂ ਉਹ ਕੰਮ। ਠੀਕ ਹੈ ਜੀ। ਤੇ ਚਲੋ ਜੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੋ ਆਪਣਾ ਸੌਖਾ ਤਰੀਕਾ ਲਾਈਨਿੰਗ ਵਾਲੇ ਸ਼ਰਟ ਦੇ ਵਿੱਚ, ਕਿ ਜਿਸ ਦੇ ਨਾਲ ਆਪਾਂ ਨੂੰ ਜੋ ਫਿਟਿੰਗ ਦੇ ਵਿੱਚ ਝੋਲ ਪੈ ਜਾਂਦੇ ਨੇ, ਉਹ ਵਾਲਾ ਆਪਾਂ ਨੂੰ ਤਰੀਕਾ ਨਾ ਤੁਹਾਨੂੰ ਦੱਸਦੇ ਹਾਂ ਕਿ ਉਹ ਨਹੀਂ ਆਊਗਾ ਅੱਗੇ ਤੋਂ ਝੋਲ ਆਪਣੇ ਸੂਟ ਦੇ ਵਿੱਚ, ਜੇ ਆਪਾਂ ਇੱਦਾਂ ਇਸ ਨੂੰ ਕਰਦੇ ਹਾਂ ਸੈਟਿੰਗ। ਠੀਕ ਹੈ ਜੀ। ਲਓ ਜੀ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ ਜਿਵੇਂ ਕਿ ਹੈ ਨਾ ਮੇਰੀ ਪਹਿਲਾਂ ਸ਼ਰਟ ਆਲਰੇਡੀ ਕਟਿੰਗ ਕੀਤੀ ਹੋਈ ਆ ਤੇ ਮਾਰਕਿੰਗ ਵੀ ਮੈंने ਕਰ ਰੱਖੀ ਆ। ਠੀਕ ਹੈ ਜੀ। ਨੈਕ ਵਗੈਰਾ ਆਪਾਂ ਨੇ ਬਣਾ ਰੱਖਿਆ ਵਾ ਗੁੰਮ ਤਰੀਕੇ ਦੇ ਨਾਲ, ਪਹਿਲਾਂ ਵਾਂਗੂ ਆਪਾਂ ਨੈਕ ਬਣਾਇਆ ਵਾ। ਠੀਕ ਹੈ ਜੀ। ਤੁਸੀਂ ਸਭ ਤੋਂ ਪਹਿਲਾਂ ਦੇਖੋ ਇਹ ਚੀਜ਼ ਕਰਨੀ ਹੈ ਕਿ ਜਦੋਂ ਆਪਾਂ ਸੂਟ ਨੂੰ ਕਟਿੰਗ ਕਰਦੇ ਹਾਂ ਨਾ, ਤੇ ਚੰਗੀ ਤਰ੍ਹਾਂ ਪੂਰੀ ਪਹਿਲਾਂ ਪ੍ਰੈਸ ਕਰਦੇ ਹਾਂ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਜੀ ਆਪਾਂ ਲਾਈਨਿੰਗ ਨੂੰ ਉਸ ਦੇ ਉੱਪਰ ਰੱਖ ਕੇ ਉਹਦੀ ਕਟਿੰਗ ਕਰਦੇ ਹਾਂ। ਦੇਖੋ ਆਪਾਂ ਪ੍ਰੋਪਰ ਚੰਗੀ ਤਰ੍ਹਾਂ ਇਹਦੀ ਕਟਿੰਗ ਕਰ ਰੱਖੀ ਹੈ। ਠੀਕ ਹੈ ਜੀ। ਤੇ ਨਾਲ ਆਪਾਂ ਜਿੰਨੀ ਤਰ੍ਹਾਂ ਆਪਾਂ ਮਤਲਬ ਪ੍ਰੈਸ ਨੂੰ, ਸੋਰੀ, ਲਾਈਨਿੰਗ ਨੂੰ ਪ੍ਰੈਸ ਕਰਾਂਗੇ ਤੇ ਆਪਣੇ ਜੋ ਸੂਟ ਦੀ ਹੈ ਨਾ ਗਰੇਸ ਆ ਉਨੀ ਵਧੀਆ ਬਣੂਗੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇਹ 'ਤੇ ਲਗਾ ਕੇ ਸੂਟ ਦੇ ਉੱਪਰ ਲਾਈਨਿੰਗ ਨੂੰ ਗਲਾ ਵਗੈਰਾ ਬਣਾ ਕੇ, ਤੁਸੀਂ ਗਲਾ ਜਿੱਦਾਂ ਵੀ ਬਣਾ ਸਕਦੇ ਹੋ ਗੁੰਮ ਤਰੀਕੇ ਨਾਲ, ਜਿਵੇਂ ਵੀ ਤੁਹਾਨੂੰ ਹੈ ਨਾ ਆਪਣੀ ਚੋਇਸ ਆ। ਤੇ ਆਪਣਾ ਤੋਂ ਜੋ ਅੱਜ ਮੇਨ ਆਪਾਂ ਤਰੀਕਾ ਦੱਸਣਾ ਉਹ ਹੈਗਾ ਜੀ ਆਪਣੇ ਜੋ ਆਪਣੇ ਸੂਟ ਦੇ ਵਿੱਚ ਝੋਲ ਪੈ ਜਾਂਦੇ ਨੇ, ਤੇ ਕਈ ਵਾਰੀ ਆਪਾਂ ਲਾਈਨਿੰਗ ਲਗਾਉਣੇ ਆ ਨਾ ਸੂਟਾਂ ਦੇ ਵਿੱਚ, ਜਲਦਬਾਜ਼ੀ ਵਿੱਚ ਆਪਾਂ ਇਹ ਚੀਜ਼ ਭੁੱਲ ਜਾਂਦੇ ਆ ਕਿ ਕਈ ਵਾਰੀ ਆਪਾਂ ਲਾਈਨਿੰਗ ਇੱਦਾਂ ਹੀ ਲਗਾ ਦਿੰਦੇ ਆ। ਠੀਕ ਹੈ ਜੀ। ਤੇ ਆਪਾਂ ਨਿਸ਼ਾਨ ਲਗਾ ਲੈਂਦੇ ਹਾਂ ਪ੍ਰੋਪਰ ਫਿਟਿੰਗਾਂ ਦੇ, ਜਿਵੇਂ ਕਿ ਮੇਰੇ ਲਗਾਏ ਹੋਏ ਨੇ, ਫਿਟਿੰਗ ਦੇ ਨਿਸ਼ਾਨ ਵੀ ਲਗਾਏ ਹੋਏ ਨੇ ਜੀ, ਆਪਣੇ ਪਲੇਟਾਂ ਦੇ ਨਿਸ਼ਾਨ ਵੀ ਲਗਾਏ ਹੋਏ ਨੇ। ਠੀਕ ਹੈ ਜੀ। ਤੇ ਆਪਾਂ ਮਤਲਬ ਤੀਰੇ ਦੀ ਸਿਲਾਈ ਨਾਲ ਇੱਥੋਂ ਜੋੜ ਲਗਾ ਲੈਂਦੇ ਹਾਂ, ਪਹਿਲਾਂ ਪੱਕਾ ਕਰ ਲੈਂਦੇ ਹਾਂ। ਠੀਕ ਹੈ ਜੀ। ਫਿਰ ਆਪਾਂ ਮਤਲਬ ਬੈਕ ਪੱਲੇ ਨਾਲ ਇੱਦਾਂ ਹੀ ਆਪਾਂ ਲਗਾ ਕੇ ਤੀਰੇ ਨੂੰ ਸਟਾਰਟ ਕਰਕੇ ਤੇ ਆਪਾਂ ਪਲੇਟ ਪਾਉਣ ਲੱਗ ਜਾਂਦੇ ਹਾਂ। ਤੇ ਇਹ ਆਪਣਾ ਗਲਤ ਤਰੀਕਾ ਜੀ। ਮੈਂ ਹੁਣ ਤੱਕ ਜੋ ਮੇਰਾ ਸਟਿਚਿੰਗ ਦੇ ਵਿੱਚ ਤਜਰਬਾ ਰਿਹਾ ਹੈ ਨਾ, ਕਿ ਮੈਂ ਇੱਦਾਂ ਮਤਲਬ ਸਭ ਤੋਂ ਪਹਿਲਾਂ ਜੋ ਫਰੰਟ ਪੱਲਾ ਹੁੰਦਾ ਉਹ ਤਿਆਰ ਕਰਦੀ ਹਾਂ। ਜਿਵੇਂ ਕਿ ਦੇਖੋ ਮੈंने ਚੰਗੀ ਤਰ੍ਹਾਂ ਇਹਨੂੰ ਫਰੰਟ ਪੱਲੇ ਨੂੰ ਪ੍ਰੈਸ ਵਗੈਰਾ ਕਰਕੇ ਤਿਆਰ ਕਰ ਲਿਆ। ਠੀਕ ਹੈ ਜੀ।
ਤੇ ਹੁਣ ਆਪਣੇ ਜਿੱਥੇ ਜਿੱਥੇ ਆਪਾਂ ਨੇ ਪਲੇਟਾਂ ਦੇ ਨਿਸ਼ਾਨ ਲਗਾਏ ਹੋਏ ਨੇ, ਹਨਾ, ਤੇ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ। ਚਾਹੇ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਕੱਚੀ ਸਿਲਾਈ ਲਗਾ ਸਕਦੇ ਹੋ, ਵੱਡੀ ਸਿਲਾਈ ਕਹਿ ਦਿੰਦੇ ਜਿਵੇਂ ਵੱਡੇ ਵੱਖੇ ਦੀ ਸਿਲਾਈ, ਹਨਾ। ਪਲੇਟ ਦੇ ਜੋ ਆਪਾਂ ਨਿਸ਼ਾਨ ਲਗਾਏ ਨੇ, ਉਹਨਾਂ ਤੁਸੀਂ ਸਿਲਾਈ ਲਗਾ ਲਓ। ਦੇਖੋ, ਮੈਂ ਆਲਰੇਡੀ ਪਹਿਲਾਂ ਲਗਾਈਆਂ ਹੋਈਆਂ ਨੇ, ਠੀਕ ਹੈ। ਸਾਰੀਆਂ ਪਲੇਟਾਂ ਆਪਾਂ ਨੇ ਇਦਾਂ ਹੀ ਕੀਤੀਆਂ ਹੋਈਆਂ ਨੇ। ਤੁਸੀਂ ਇੱਥੇ ਮਤਲਬ ਸਿਲਾਈ ਨਾਲ ਵੀ ਲਗਾ ਸਕਦੇ ਹੋ, ਸੂਈ ਨਾਲ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਦੋਂ ਆਪਾਂ ਨੇ ਇਹ ਵਾਲੀ ਚੀਜ਼ ਤੇ ਨਿਸ਼ਾਨ ਲਗਾ ਲੈਣੇ ਨੇ, ਤੇ ਫਿਰ ਉਸ ਤੋਂ ਬਾਅਦ ਤੁਸੀਂ ਇਦਾਂ ਪਲੇਟ ਪਾਉਣੀਆਂ ਨੇ, ਠੀਕ ਹੈ ਜੀ। ਜਿੰਨਾ ਜਿੰਨਾ ਮਾਰਜਨ ਤੁਸੀਂ ਪੌਣਾ ਪੌਣਾ ਇੰਚ ਜੋ ਆਪਣਾ ਪਲੇਟ ਦਾ ਛੱਡਣਾ, ਹਨਾ, ਕਿਉਂਕਿ ਜੇ ਆਪਾਂ ਇਹ ਤਰੀਕੇ ਨਾਲ ਪਾਵਾਂਗੇ, ਜੋ ਆਪਣਾ ਪਲੇਟ ਪਾਉਣ ਵਿੱਚ ਆਪਣਾ ਕਈ ਵਾਰੀ ਅੰਦਰਲਾ ਕੱਪੜਾ, ਸ਼ਰਟ ਦਾ ਕੱਪੜਾ ਇੱਥੋਂ ਵਿੱਚੋਂ ਨਿਕਲ ਜਾਂਦਾ ਤੇ ਪਲੇਟ ਜਿਹੜੀ ਆਪਣੀ ਇਕੱਲੀ ਲਾਈਨਿੰਗ ਦੇ ਵਿੱਚ ਪੈ ਜਾਂਦੀ ਹੈ, ਠੀਕ ਹੈ ਜੀ। ਇੱਕ ਤਾਂ ਆਪਣਾ ਇਹ ਕਾਰਨ ਹੁੰਦਾ ਮੇਨ ਕਿ ਪਲੇਟਾਂ ਪਾਉਣ ਤੋਂ ਪਹਿਲਾਂ ਤੁਸੀਂ ਕੱਚੀ ਸਿਲਾਈ ਨਾਲ ਉਸਨੂੰ, ਹਨਾ, ਇੱਕ ਵਾਰੀ ਪੱਕਾ ਕਰ ਲਓ ਕਿ ਆਪਾਂ ਨੂੰ ਪਤਾ ਲੱਗ ਜੇ ਕਿ ਕੱਪੜਾ ਵਿੱਚ ਆ ਗਿਆ, ਹਨਾ। ਸੂਈ ਨਾਲ ਵੀ ਤੁਸੀਂ ਇੱਦਾਂ ਲਗਾ ਸਕਦੇ ਹੋ, ਠੀਕ ਹੈ ਜੀ। ਦੂਜੀ ਸਿਲਾਈ, ਸੌਰੀ, ਦੂਜੀ ਗੱਲ, ਜਦੋਂ ਆਪਾਂ ਨੇ ਪਲੇਟਾਂ ਸਾਰੀਆਂ ਦੇਖੋ ਕੱਚੀਆਂ ਕਰ ਲਈਆਂ, ਸਿਲਾਈਆਂ ਲਗਾ ਲਈਆਂ, ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਨੇ, ਹਨਾ, ਕਿ ਜਦੋਂ ਪਲੇਟਾਂ ਪਾ ਲਈਆਂ, ਮੰਨ ਲਓ ਕੱਚੀ ਸਿਲਾਈ ਲਗਾ ਕੇ ਹੁਣ ਆਪਾਂ ਪਲੇਟਾਂ ਪਾ ਲਈਆਂ, ਠੀਕ ਹੈ ਜੀ। ਪਲੇਟਾਂ ਪਾ ਕੇ ਤੇ ਫਿਰ ਆਪਾਂ ਨੇ ਇੱਥੋਂ ਜੋ ਆਪਣੇ ਚੈਸਟ ਦਾ, ਠੀਕ ਹੈ ਜੀ, ਕਮਰ ਦਾ ਤੇ ਆਪਣਾ ਹਿੱਪ ਦਾ, ਫਿਰ ਬਾਅਦ ਵਿੱਚ ਆਪਾਂ ਨੇ ਇੰਚ ਟੇਪ ਨਾਲ, ਹਨਾ, ਕਿ ਜਦੋਂ ਪਲੇਟਾਂ ਪਾ ਕੇ ਉਸ ਤੋਂ ਬਾਅਦ ਆਪਾਂ ਨੇ ਨਿਸ਼ਾਨ ਲਗਾਉਣੇ ਨੇ, ਠੀਕ ਹੈ ਜੀ। ਕਿਉਂਕਿ ਮੈਂ ਲਾਈਵ ਦੇ ਵਿੱਚ ਤੁਹਾਨੂੰ ਦਿਖਾਉਣ ਵਾਸਤੇ ਇਹ ਚੀਜ਼ ਨਾ ਪਹਿਲਾਂ ਨਿਸ਼ਾਨ ਲਗਾ ਲਏ ਸੀਗੇ ਤੇ ਪਲੇਟਾਂ ਪਾਉਣ ਤੋਂ ਬਾਅਦ ਆਪਾਂ ਨੇ ਫਿਟਿੰਗ ਦੇ ਨਿਸ਼ਾਨ ਫਿਰ ਲਗਾਉਣੇ ਨੇ। ਜਿੱਦਾਂ ਤੁਸੀਂ ਆਪਣੀ ਫਿਟਿੰਗ ਦੇ ਨਿਸ਼ਾਨ, ਜਿਵੇਂ ਤੁਹਾਡੀ ਸੈਟਿੰਗ ਆਉਂਦੀ ਆ ਨਾ, ਤੁਸੀਂ ਹੁਣ ਤੱਕ ਤੁਸੀਂ ਕੱਪੜੇ ਜਿਵੇਂ ਵੀ ਤੁਸੀਂ ਸਟਿਚ ਕੀਤੇ ਹੋਏ ਨੇ, ਪਰ ਇਹ ਮੇਨ ਕਾਰਨ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਲਾਈਨਿੰਗ ਵਾਲੇ ਸੂਟਾਂ ਦੇ ਵਿੱਚ ਫਰੰਟ ਪੱਲਾ ਚੰਗੀ ਤਰ੍ਹਾਂ ਤੁਸੀਂ ਤਿਆਰ ਕਰ ਲੈਣਾ, ਚੰਗੀ ਤਰ੍ਹਾਂ ਪ੍ਰੈਸ ਕਰਕੇ। ਤੇ ਉਸ ਤੋਂ ਬਾਅਦ ਦੇਖੋ ਹੁਣ ਜੋ ਆਪਾਂ ਨਾ ਆਹ ਵਾਲੀ ਸਿਲਾਈ ਲਗਾਉਣੇ ਆ, ਇਹ ਚੀਜ਼ ਤੇ ਤੁਸੀਂ ਗੌਰ ਕਰਿਓ, ਕਿਉਂਕਿ ਦੇਖੋ ਮੈंने ਪਲੇਟਾਂ ਵਗੈਰਾ ਦੇ ਨਿਸ਼ਾਨਾਂ ਤੇ ਤੁਹਾਨੂੰ ਦਿਖਾਤੇ, ਹਨਾ। ਤੇ ਫਿਰ ਇਸ ਤੋਂ ਬਾਅਦ ਕੀ ਗੱਲ ਆਉਂਦੀ ਆ ਕਿ ਆਪਾਂ ਨੇ ਕਿ ਐਦਾਂ ਕੱਪੜੇ ਨੂੰ ਨਾ ਐਦਾਂ ਚੰਗੀ ਤਰ੍ਹਾਂ ਇੱਧਰ ਕਰ ਲੈਣਾ। ਜਿਹੜਾ ਵੀ ਆਪਣਾ ਕੋਈ ਲਾਈਨਿੰਗ ਦਾ ਕੱਪੜਾ, ਹਨਾ, ਤੁਸੀਂ ਇੱਦਾਂ ਪ੍ਰੈਸ ਕਰ ਲਓ, ਚਾਹੇ ਤੁਸੀਂ ਹੱਥ ਦੀ ਮਦਦ ਨਾਲ ਇੱਧਰ ਨੂੰ ਕੱਢ ਦਿਓ ਜੀ, ਤੇ ਹਾਫ ਕੱਪੜਾ ਪਰ ਇੱਧਰ ਨੂੰ ਦੋਨਾਂ ਸਾਈਡਾਂ ਤੋਂ।
ਦੇਖੋ, ਮੇਰਾ ਪਹਿਲੇ ਸੈਟਿੰਗ ਪੂਰੀ ਕਰਕੇ ਰੱਖਿਆ ਹੋਇਆ ਸੀਗਾ ਕਿ ਚੰਗੀ ਤਰ੍ਹਾਂ ਇਸ ਨੂੰ ਇੱਦਾਂ ਪ੍ਰੈਸ ਕਰ ਲਓ ਕਿ ਜਿਹੜਾ ਕਿ ਆਪਣਾ ਲਾਈਨਿੰਗ ਦਾ ਕੱਪੜਾ ਜਾਂ ਨੀਚੇ ਵਾਲਾ ਕੱਪੜਾ ਹੈ ਨਾ, ਆਪਣਾ ਕੋਈ ਵਲ ਵਗੈਰਾ ਨਾ ਪਵੇ, ਕਿਉਂਕਿ ਲਾਈਨਿੰਗ ਆਪਾਂ ਹਮੇਸ਼ਾ ਵਾਸ਼ ਕਰਕੇ ਲਗਾਉਣੇ ਆ। ਜੇ ਤੁਸੀਂ ਲਾਈਨਿੰਗ ਵਾਸ਼ ਕਰਕੇ ਨਹੀਂ ਲਗਾਉਣੇ ਹੈਗੇ, ਤਾਂ ਤੁਸੀਂ ਆਹ ਵਾਲੀ ਪਲੇਟ ਦੇ ਵਿੱਚ 0.75 ਇੰਚ ਕੱਪੜਾ ਤੁਸੀਂ ਲੂਜ਼ ਰੱਖੋ, ਠੀਕ ਹੈ ਜੀ, ਦੋਨਾਂ ਸਾਈਡਾਂ ਤੋਂ, ਕਿਉਂਕਿ ਜਦੋਂ ਕਿ ਆਪਾਂ ਕੱਪੜਾ ਵਾਸ਼ ਕਰਾਂਗੇ ਤੇ ਆਪਣੀ ਲਾਈਨਿੰਗ ਆ ਜੋ ਸ਼ਰਿੰਕ ਨਾ ਹੋਵੇ। ਤੇ ਇਹ ਵਾਲੀ ਲਾਈਨਿੰਗ ਚਲੋ ਆਪਣੀ ਪਹਿਲਾਂ ਵਾਸ਼ ਕੀਤੀ ਹੋਈ ਸੀਗੀ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਨੇ ਦੇਖੋ ਤੁਹਾਨੂੰ ਇਹ ਵਾਲੀ ਚੀਜ਼ ਦੱਸੀ ਆ ਨਾ ਕਿ ਪਲੇਟਾਂ ਪਾਉਣ ਤੋਂ ਪਹਿਲਾਂ ਤੁਸੀਂ ਕੱਚੀ ਸਿਲਾਈ ਜ਼ਰੂਰ ਲਗਾ ਲਿਆ ਕਰੋ, ਜਾਂ ਤੁਸੀਂ ਸੂਈ ਨਾਲ ਇੱਥੋਂ ਨਾ ਦੱਬ ਚੱਕ ਨਾਲ ਕੱਚਾ ਕਰ ਲਿਆ ਕਰੋ। ਤੇ ਉਸ ਤੋਂ ਬਾਅਦ ਜਦ ਤੁਸੀਂ ਪਲੇਟਾਂ ਪਾਉਣੇ ਹੋ ਜੀ, ਉਹ ਤੋਂ ਬਾਅਦ ਫਿਰ ਆਪਾਂ ਪਲੇਟਾਂ ਪਾਉਣ ਤੋਂ ਬਾਅਦ ਆਪਣਾ ਬਾਡੀ ਦਾ ਜੋ ਸੂਟ ਦਾ ਨਾਪ ਆ, ਉਹ ਵਾਲੇ ਨਿਸ਼ਾਨ ਲਗਾਓ। ਫਿਰ ਇਸ ਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਕਿ ਆਪਣੇ ਫਰੰਟ ਪੱਲਾ ਤਿਆਰ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਿਵੇਂ ਕਿ ਮੇਰਾ ਬੈਕ ਪੱਲਾ ਦੇਖੋ ਹਜੇ ਰੱਖਿਆ ਹੋਇਆ, ਹਜੇ ਤਿਆਰ ਕਰਨਾ ਵਾ, ਤੇ ਮੈਂ ਪਹਿਲਾਂ ਫਰੰਟ ਪੱਲਾ ਆਪਣਾ ਚੰਗੀ ਤਰ੍ਹਾਂ ਤਿਆਰ ਕਰ ਲਿਆ ਵਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਜੋ ਬੈਕ ਪੱਲਾ ਵਾ, ਬੈਕ ਪੱਲੇ ਚੰਗੀ ਤਰ੍ਹਾਂ ਮੈਂ ਮਾਰਕਿੰਗ ਵਗੈਰਾ ਕਰ ਲਈ ਆ। ਤੇ ਹੁਣ ਇਸ ਨੂੰ ਇੱਦਾਂ ਹੀ ਆਪਾਂ ਜਿਵੇਂ ਪਲੇਟਾਂ ਦੇ ਨਿਸ਼ਾਨ ਤੁਹਾਨੂੰ ਦੱਸੇ ਨੇ, ਇੱਦਾਂ ਹੀ ਕੱਚੀ ਸਿਲਾਈ ਕਰਕੇ ਆਪਾਂ ਪਲੇਟਾਂ ਪਾਵਾਂਗੇ। ਫਿਰ ਇਸੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਹਨਾ, ਫਿਰ ਇਹਨੂੰ ਆਪਾਂ ਨਾਲ ਇਹ ਵਾਲੇ ਪੱਲੇ ਤੇ ਲਗਾਵਾਂਗੇ। ਤੇ ਆਪਾਂ ਕਈ ਵਾਰੀ ਇੱਥੇ ਹੀ ਥੋੜ੍ਹੀ ਜਿਹੀ ਗਲਤੀ ਕਰ ਲੈਂਦੇ ਹਾਂ ਨਾ, ਕਿਉਂਕਿ ਜਿਹੜੇ ਸਟੀਚਿੰਗ ਆਪਣੇ ਸੋਰੀ ਲਾਈਨਿੰਗ ਵਾਲੇ ਸੂਟ ਹੁੰਦੇ ਨੇ ਤੇ ਉਹਨਾਂ ਦੇ ਟਾਈਮ ਦੇਖੋ ਬਹੁਤ ਜ਼ਿਆਦਾ ਲੱਗਦਾ ਵਾ, ਤੇ ਆਪਾਂ ਕਈ ਵਾਰੀ ਜਲਦਬਾਜ਼ੀ ਵਿੱਚ ਜਲਦੀ ਜਲਦੀ ਵਿੱਚ ਇਹ ਚੀਜ਼ ਕਰ ਲੈਂਦੇ ਹਾਂ ਕਿ ਜੇ ਆਪਾਂ ਥੋੜ੍ਹਾ ਜਿਹਾ ਟਾਈਮ ਵੱਧ ਵੀ ਲਗਾਉਂਦੇ ਹਾਂ, ਤੇ ਕਿਉਂਕਿ ਥੋੜ੍ਹਾ ਟਾਈਮ ਵੱਧ ਲੱਗਣ ਨਾਲ ਜੋ ਆਪਣੇ ਪ੍ਰੋਬਲਮਸ ਸਾਰੀਆਂ ਦੂਰ ਹੋ ਜਾਂਦੀਆਂ ਨੇ, ਜੇ ਆਪਾਂ ਚੰਗੀ ਤਰੀਕੇ ਦੇ ਨਾਲ ਤੇ ਆਹ ਛੋਟੇ ਛੋਟੀਆਂ ਬਰੀਕੀਆਂ ਨੇ ਜਦੋਂ ਆਪਾਂ ਦੇਖਦੇ ਹਾਂ ਹਨਾ, ਤੇ ਫਿਰ ਆਪਾਂ ਨੂੰ ਬਹੁਤ ਮਤਲਬ ਖੁਸ਼ੀ ਹੁੰਦੀ ਜਦੋਂ ਆਪਣਾ ਸੂਟ ਚੰਗੀ ਤਰ੍ਹਾਂ ਬਣ ਜਾਂਦਾ ਕਿ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ। ਕਿਉਂਕਿ ਕਈ ਵਾਰ ਦੇਖਦੇ ਹਾਂ ਆਪਾਂ ਲਾਈਨਿੰਗ ਵਾਲੇ ਸੂਟਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਜਾਂ ਤਾਂ ਆਹ ਚੀਜ਼ ਖਿੱਚ ਕੇ ਲਗਾਈ ਹੁੰਦੀ ਹੈ ਜਾਂ ਕਈ ਵਾਰ ਜ਼ਿਆਦਾ ਲੂਜ ਹੁੰਦੀ ਹੈ, ਠੀਕ ਹੈ ਜੀ। ਇਹ ਜ਼ਿਆਦਾ ਲੂਜ ਵੀ ਨਹੀਂ ਚਾਹੀਦੀ ਹੁੰਦੀ ਤੇ ਕਈ ਵਾਰ ਬਹੁਤ ਜ਼ਿਆਦਾ ਮਤਲਬ ਖਿੱਚ ਕੇ ਲਗਾਈ ਹੁੰਦੀ ਹੈ, ਕਿਉਂਕਿ ਜੋ ਆਪਣੇ ਕਢਾਈ ਵਾਲੇ ਜਿਵੇਂ ਕਿ ਮਤਲਬ ਇਸਦੇ ਫਰੰਟ 'ਤੇ ਵਰਕ ਆ, ਦੇਖੋ ਵਰਕ ਕੀਤਾ ਹੋਇਆ ਨਾ, ਕਿ ਹੁਣ ਇਹਦੇ ਨੀਚੇ ਆਪਾਂ ਜੇ ਲਾਈਨਿੰਗ ਪੂਰੀ ਖਿੱਚ ਕੇ ਲਗਾਵਾਂਗੇ, ਫਿਰ ਇਹਦੀ ਜਦੋਂ ਫਿਟਿੰਗ ਆਪਾਂ ਚੈੱਕ ਕਰਾਂਗੇ ਤੇ ਆਪਣੇ ਇੱਥੇ ਐਟੋਮੈਟਿਕ ਹੀ ਫਰੰਟ ਦੇ ਸਾਈਡ ਝੋਲ ਪਊਗਾ। ਇਸ ਕਰਕੇ ਕਿ ਜੋ ਆਪਣੇ ਕਢਾਈ ਵਾਲੇ ਨੈਕ ਹੁੰਦੇ ਨੇ ਤੇ ਉਹਨਾਂ ਥੱਲੇ ਤੁਸੀਂ ਲੂਜਿੰਗ ਥੋੜ੍ਹੀ ਜਿਹੀ ਰੱਖਿਆ ਕਰੋ, ਕਿ ਜ਼ਿਆਦਾ ਲੂਜਿੰਗ ਨਾ ਰੱਖਿਆ ਕਰੋ। ਜਿੰਨੀ ਕਿ ਦੇਖੋ ਤੁਹਾਨੂੰ ਦਿਖ ਰਹੀ ਆ, ਆਪਾਂ ਜ਼ਿਆਦਾ ਨਹੀਂ ਰੱਖਦੇ ਹੈਗੇ, ਠੀਕ ਹੈ ਜੀ। ਤੇ ਇਹ ਚੀਜ਼ ਆਪਣੇ ਕਰਨ ਦੇ ਨਾਲ ਤੋਂ ਆਪਣੇ ਲਾਈਨਿੰਗ ਵਾਲੇ ਸੂਟ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਸਟਿਚ ਹੁੰਦੇ ਨੇ। ਦੇਖੋ, ਨਾਲੇ ਆਪਾਂ ਨੂੰ ਬਾਰ-ਬਾਰ ਨਿਸ਼ਾਨ ਲਗਾਉਣ ਦੀ ਆਪਾਂ ਨੂੰ ਲੋੜ ਨਹੀਂ ਪੈਂਦੀ ਕਿ ਕਈ ਵਾਰੀ ਆਪਾਂ ਲਾਈਨਿੰਗ ਵਾਲੇ ਸੂਟਾਂ ਵਿੱਚ ਪਜ਼ਲ ਹੋ ਜਾਂਦੇ ਹਾਂ ਨਾ ਕਿ ਇੱਥੋਂ ਨਾਪ ਲਈਏ, ਹੁਣ ਆਹ ਚੀਜ਼ ਨਾਪ ਲਈਏ। ਇਹ ਵਾਲੀ ਦਿੱਕਤ ਬਿਲਕੁਲ ਵੀ ਨਹੀਂ ਆਉਂਦੀ ਹੈਗੀ ਜੇ ਆਪਾਂ ਇਹ ਵਾਲੇ ਤਰੀਕੇ ਦੇ ਨਾਲ, ਹੈ ਨਾ, ਕਿ ਥੋੜ੍ਹਾ ਟਾਈਮ ਕਰਕੇ ਹੋ ਜਾਂਦਾ ਅਤੇ ਬਾਅਦ ਵਿੱਚ ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ ਹੈਗੀ। ਦੇਖੋ, ਮੈਂਨੇ ਚੰਗੀ ਤਰ੍ਹਾਂ ਇਹ ਪੱਲਾ ਸਟਾਰਟ ਕਰਕੇ ਰੱਖ ਲਿਆ ਵਾ, ਪੂਰੀ ਤਰ੍ਹਾਂ ਤਿਆਰ ਆ ਇਹ। ਅਤੇ ਇੱਦਾਂ ਹੀ ਆਪਾਂ ਬੈਕ ਪੱਲਾ ਵੀ ਆਪਣਾ ਤਿਆਰ ਕਰਕੇ ਇਸ ਤੋਂ ਬਾਅਦ ਆਪਾਂ ਇਹਦੇ ਨਾਲ ਲਗਾਵਾਂਗੇ। ਫਿਰ ਉਸ ਤੋਂ ਬਾਅਦ ਇੱਕ ਵਾਰੀ ਫਿਰ ਆਪਾਂ ਇਹਦੀ ਫਿਟਿੰਗ ਆ ਜੋ ਫਿਰ ਚੈੱਕ ਕਰਾਂਗੇ ਕਿ ਜਿੰਨੀ ਕਿ ਆਪਣੀ ਫਿਟਿੰਗ ਬਣਦੀ ਹੈ ਕਿ ਪ੍ਰੋਪਰ ਉਨੀ ਹੈਗੀ ਆ ਜਾਂ ਨਹੀਂ ਹੈਗੀ। ਤੇ ਬਾਕੀ ਤੇ ਜਿਹੜੀ ਆਪਾਂ ਨੇ ਜੋ ਨੀਚੇ ਇਸਦੀ ਫੋਲਡਿੰਗ ਕਰਦੇ ਹੁੰਦੇ ਆ ਲਾਈਨਿੰਗ ਵਾਲੇ ਵਿੱਚ ਨੀਚੇ ਆਹ ਵਾਲੀ, ਕਈ ਮੇਰੀਆਂ ਭੈਣਾਂ ਇਹ ਸਭ ਤੋਂ ਪਹਿਲਾਂ ਸਟਿਚ ਕਰ ਲੈਂਦੀਆਂ ਨੇ ਵੀ ਪਹਿਲਾਂ ਇੱਥੇ ਸਿਲਾਈ ਲਗਾ ਲੈਂਦੀਆਂ ਨੇ, ਠੀਕ ਹੈ ਜੀ। ਪਰ ਮੇਰਾ ਮੰਨਣਾ ਕਿ ਇੱਥੇ ਸਭ ਤੋਂ ਪਹਿਲਾਂ ਸਿਲਾਈ ਨਹੀਂ ਲਗਾਉਣੀ ਚਾਹੀਦੀ ਹੈਗੀ, ਕਿਉਂਕਿ ਇਹਦੇ ਬਹੁਤ ਕਾਰਨ ਹੁੰਦੇ ਨੇ। ਕਿਉਂਕਿ ਪਹਿਲਾਂ ਜਦੋਂ ਆਪਾਂ ਸਿਲਾਈ ਲਗਾ ਦਿੰਦੇ ਹਾਂ, ਜਦੋਂ ਆਪਾਂ ਗਲਾ ਅਟੈਚ ਕਰਦੇ ਹਾਂ, ਹੈ ਨਾ, ਕਿ ਉਦੋਂ ਕਈ ਵਾਰੀ ਆਪਣੀ ਲਾਈਨਿੰਗ ਦੇ ਵਿੱਚ ਕਾਣ ਪੈ ਜਾਂਦਾ। ਇਸ ਕਰਕੇ ਕਿ ਮਤਲਬ ਸਾਰੀ ਤੁਸੀਂ ਚੰਗੀ ਤਰ੍ਹਾਂ ਇਸਦੀ ਮਾਰਕਿੰਗ ਪ੍ਰੈਸ ਵਗੈਰਾ ਕਰਕੇ ਚੰਗੀ ਤਰ੍ਹਾਂ ਇੱਕੋ ਜਿਹਾ ਕਰਕੇ ਦੋਨਾਂ ਸਾਈਡਾਂ ਤੋਂ, ਅਤੇ ਬਾਅਦ ਵਿੱਚ ਜੋ ਆਪਣੀ ਲਾਈਨਿੰਗ ਦੀ ਘੇਰੇ ਵਾਲੀ ਫੋਲਡ ਹੈ, ਫੋਲਡਿੰਗ ਕਹਿ ਦਿੰਦੇ ਆ, ਉਹ ਬਾਅਦ ਵਿੱਚ ਕਰਨੀ ਚਾਹੀਦੀ ਹੈ। ਇਹ ਸਭ ਤੋਂ ਵਧੀਆ ਤਰੀਕੇ ਨੇ ਅਤੇ ਨਾਲ ਇਹਨਾਂ ਨਾਲ ਆਪਾਂ ਜੇ ਇੱਦਾਂ ਸਟਿਚਿੰਗ ਕਰਦੇ ਹਾਂ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਵੀ ਨਹੀਂ ਆਉਂਦੀ। ਅਤੇ ਬਹੁਤ ਵਾਰੀ ਮੈਂ ਦੇਖਿਆ ਕਿ ਸਭ ਤੋਂ ਪਹਿਲਾਂ ਨਾ ਕਈ ਭੈਣਾਂ ਆਹ ਵਾਲੀ ਸਿਲਾਈ ਸਟਿਚ ਕਰਦੀਆਂ ਨੇ, ਪਹਿਲਾਂ ਪਹਿਲਾਂ ਘੇਰੇ ਦੀ ਫੋਲਡਿੰਗ ਲਗਾ ਦਿੰਦੀਆਂ ਨੇ, ਫਿਰ ਉਸ ਤੋਂ ਬਾਅਦ ਗਲੇ ਤੋਂ ਆਪਾਂ ਇੱਥੋਂ ਤੀਰੇ ਦੀ ਲਗਾਉਂਦੀਆਂ ਨੇ, ਹੈ ਨਾ। ਕਿ ਦੇਖੋ, ਥੋੜ੍ਹਾ ਬਹੁਤ ਤਾਂ ਫਰਕ ਪੈਂਦਾ ਹੀ ਪੈਂਦਾ ਕਿ ਜੇ ਆਪਾਂ ਇਹ ਚੀਜ਼ ਦੀ ਮਾਰਕਿੰਗ ਬਾਅਦ ਵਿੱਚੋਂ ਕਰਦੇ ਹਾਂ ਅਤੇ ਆਪਣੇ ਕਈ ਵਾਰੀ ਤੁਸੀਂ ਦੇਖਿਆ ਹੋਣਾ ਨਾ ਕਿ ਜਦੋਂ ਆਪਾਂ ਸੂਟ ਪਾ ਕੇ ਤੁਰਦੇ ਹਾਂ ਨਾ, ਕਿ ਆਪਣੀ ਆਹ ਚੀਜ਼ ਦੇ ਵਿੱਚ ਉੱਥੋਂ ਕਾਣ ਜਾਂ ਟੇਢਾ ਬਣ ਜਾਂਦਾ ਵਾ। ਉਹ ਕਈ ਕਾਰਨ ਹੁੰਦੇ ਨੇ, ਆਪਣੀ ਲਾਈਨਿੰਗ ਦੇ ਨਾਲ ਵੀ ਸੂਟ ਆਪਣਾ ਟੇਢਾ ਜਾਣ ਲੱਗ ਜਾਂਦਾ। ਅਤੇ ਇਸ ਕਰਕੇ ਉੱਪਰੋਂ ਚੰਗੀ ਤਰ੍ਹਾਂ ਆਪਣੀ ਲਾਈਨਿੰਗ ਅਟੈਚ ਕਰਕੇ ਪ੍ਰੈਸ ਕਰਕੇ ਦੇਖੋ, ਬਹੁਤ ਸਫਾਈ ਦੇ ਨਾਲ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਤਿਆਰ ਕੀਤਾ ਵਾ ਪ੍ਰੈਸ ਵਗੈਰਾ ਕਰਕੇ। ਅਤੇ ਹੁਣ ਆਪਾਂ ਜਦੋਂ ਸਾਰਾ ਸੂਟ ਬਣ ਗਿਆ, ਫਿਟਿੰਗ ਵਗੈਰਾ ਓਕੇ ਹੋ ਗਈ, ਅਤੇ ਉਸ ਤੋਂ ਬਾਅਦ ਆਪਾਂ ਇਹ ਵਾਲੀ ਲਾਈਨਿੰਗ ਦੀ ਜੋ ਹੈ ਨਾ ਫੋਲਡ ਆ ਉਹ ਬਾਅਦ ਚੋਂ ਕਰਾਂਗੇ। ਅਤੇ ਇਹ ਵਾਲਾ ਤਰੀਕਾ ਜੀ ਆਪਣਾ ਜੋ ਸਟੀਚਿੰਗ ਦੇ ਵਿੱਚ ਲਾਈਨਿੰਗ ਵਾਲੇ ਸੂਟਾਂ ਦਾ, ਅਤੇ ਮੈਂ ਕਦੇ ਵਾਸਤੇ ਵੀ ਇਹ ਚੀਜ਼ ਪਹਿਲਾਂ ਫੋਲਡ ਨਹੀਂ ਕਰਦੀ ਹੈਗੀ, ਇਹ ਬਾਅਦ ਵਿੱਚ ਹੀ ਆਪਾਂ ਫੋਲਡ ਕਰਦੇ ਹਾਂ।
ਤੇ ਤੁਹਾਨੂੰ ਲਾਈਵ ਸਾਡਾ ਵਧੀਆ ਲੱਗਦਾ, ਪਲੀਜ਼ ਲਾਈਕ, ਸ਼ੇਅਰ, ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਗੇ ਤੋਂ ਵੀ ਆਪਾਂ ਲਾਈਵ ਦੇ ਵਿੱਚ ਇੱਦਾਂ ਤੁਹਾਡੇ ਨਾਲ ਜੋ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਜਿਹਦਾ ਤੁਹਾਨੂੰ ਅਸੀਂ ਕੱਲ੍ਹ ਇੱਕ ਲਾਈਵ ਦੇ ਵਿੱਚ ਸੂਟ ਦਿਖਾਇਆ ਸੀਗਾ ਕਢਾਈ ਵਾਲਾ, ਤੇ ਜੋ ਆਪਾਂ ਨੇ ਗੁੰਮ ਗਲਾ ਦਿਖਾਇਆ ਸੀ ਕਿੱਦਾਂ ਲਗਾਉਣੇ ਆ, ਤੇ ਉਸ ਦੀ ਵੀ ਤੁਹਾਨੂੰ ਅਸੀਂ ਪੂਰੀ ਪਰਫੈਕਟ ਲੁੱਕ ਦਿਖਾਵਾਂਗੇ ਜਦੋਂ ਕਿ ਪੂਰਾ ਕੰਪਲੀਟ ਹੋ ਗਿਆ। ਠੀਕ ਹੈ ਜੀ, ਇਹ ਹੈਗਾ ਜੀ ਆਪਣਾ ਅੱਜ ਦਾ ਲਾਈਵ ਸੌਖੇ ਤਰੀਕੇ ਦੇ ਨਾਲ ਕਿ ਆਪਾਂ ਕਿਵੇਂ ਮਤਲਬ ਚੰਗੀ ਤਰ੍ਹਾਂ ਇਸ ਦੀ ਫਿਟਿੰਗ ਵਗੈਰਾ ਜੋ ਆਪਾਂ ਨਾ ਲਿਆ ਸਕਦੇ ਸੂਟ ਦੀ। ਤੇ ਆਪਾਂ ਜਲਦਬਾਜ਼ੀ ਵਿੱਚ ਨਹੀਂ ਆਪਾਂ ਇਹ ਚੀਜ਼ਾਂ ਦੇਖਣੀਆਂ ਹੁੰਦੀਆਂ ਨਾ, ਕਿ ਮਤਲਬ ਜੇ ਆਪਾਂ ਥੋੜ੍ਹਾ ਟਾਈਮ ਲਗਾ ਕੇ ਇੱਦਾਂ ਦੀ ਸਟਿਚਿੰਗ ਸੈੱਟ ਕਰਦੇ ਹਾਂ ਤਾਂ ਸੂਟ ਵਿੱਚ ਕਦੇ ਵੀ ਆਹ ਵਾਲੀ ਚੀਜ਼ਾਂ ਵਿੱਚ ਝੋਲ ਨਹੀਂ ਆਊਗਾ, ਜਾਂ ਮਤਲਬ ਆਹ ਚੀਜ਼ਾਂ ਤੋਂ ਵੱਧ ਘੱਟ ਜਾਂਦੀ ਆ, ਕਿਉਂਕਿ ਜਦੋਂ ਆਪਾਂ ਪਹਿਲਾਂ ਹੀ ਚੰਗੀ ਤਰ੍ਹਾਂ ਇਸ ਨੂੰ ਕਵਰ ਕਰ ਲਾਂਗੇ, ਸਿਲਾਈਆਂ ਲਗਾ ਲਾਂਗੇ, ਤੇ ਉਸ ਤੋਂ ਬਾਅਦ ਜੇ ਵੱਧ ਘੱਟ ਹੋ ਗਿਆ ਆਪਾਂ ਇੱਧਰੋਂ ਕੱਢ ਕੇ ਫਿਰ ਬਾਅਦ 'ਚ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ, ਤੇ ਕਦੇ ਵੀ ਆਪਾਂ ਨੂੰ ਪ੍ਰੋਬਲਮ ਨਹੀਂ ਆਊਗੀ। ਤੇ ਬਾਕੀ ਜੋ ਆਪਣਾ ਸੂਟ ਕੰਪਲੀਟ ਹੋ ਗਿਆ, ਤੇ ਤੁਹਾਨੂੰ ਇਹਦੀ ਚੰਗੀ ਤਰ੍ਹਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰੀਏ ਸ਼ਾਰਟ ਵੀਡੀਓ ਵਿੱਚ। ਤੁਹਾਨੂੰ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਅਗਲੇ ਲਾਈਵ ਦੇ ਨਾਲ। ਤੇ ਅੱਜ ਦੇ ਲਾਈਵ ਤੁਹਾਡਾ ਸਾਰਿਆਂ ਦਾ ਧੰਨਵਾਦ ਜੋ ਤੁਸੀਂ ਸਾਡੇ ਲਾਈਵ ਦੇ ਵਿੱਚ ਹਾਜ਼ਰੀ ਲਗਾਈ ਆ। ਓਕੇ ਜੀ, ਬਾਏ ਬਾਏ।